ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਜਿਸ ਬਾਣੀ ਵਿੱਚੋਂ ਖਾਲਸਾ ਜੀ ਨਾਮ ਦੀ ਪ੍ਰਾਪਤੀ ਹੁੰਦੀ ਹੈ, ਸਾਰੇ ਸੁੱਖ ਪ੍ਰਾਪਤ ਹੁੰਦੇ ਹਨ, ਅੰਮ੍ਰਿਤ ਪ੍ਰਾਪਤ ਹੁੰਦੇ ਹਨ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਨ੍ਹਾਂ ਨੇ ਐਸੀ ਪਰਉਪਕਾਰ ਵਾਲੀ ਖਾਲਸਾ ਜੀ ਸਰਬ ਕਲਾ ਸਮਰੱਥ ਬਾਣੀ ਸਾਨੂੰ ਬਖਸ਼ਣਾ ਕੀਤੀ ਹੈ। ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਪਾਪੀ ਤਰ ਜਾਇਆ ਕਰਦੇ ਹਨ। ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ ਵਿੱਚ ਭਗਤ ਸਾਹਿਬ ਭਗਤ ਬਾਬਾ ਨਾਮਦੇਵ ਜੀ ਕਹਿੰਦੇ ਹਨ, ਦੇਵਾ ਪਾਹਨ ਤਾਰੀਅਲੇ, ਹੇ ਪ੍ਰਭੂ ਜੀ, ਉਹ ਪੱਥਰ ਵੀ ਸਮੁੰਦਰ ਉੱਤੇ ਤਰ ਗਏ ਹਨ ਜਿਨ੍ਹਾਂ ਨੇ ਭਾਈ ਜਿਨ੍ਹਾਂ ਉੱਤੇ ਤੇਰਾ ਨਾਮ ਲਿਖਿਆ ਸੀ। ਖਾਲਸਾ ਜੀ, ਬਹੁਤ ਸਾਰੇ ਲੋਕਾਂ ਨੂੰ ਇਹ ਭੁਲੇਖਾ ਹੈ ਕਿ ਭਗਵਾਨ ਰਾਮਚੰਦਰ ਜੀ ਨੇ ਜਿਹੜਾ ਖਾਲਸਾ ਜੀ ਉਹ ਰਾਮ ਲਿਖਣਾ ਕੀਤਾ ਸੀ ਪੱਥਰਾਂ ਦੇ ਉੱਤੇ, ਉਹ ਆਪਣਾ ਨਾਮ ਲਿਖਿਆ ਸੀ। ਨਹੀਂ ਭਾਈ, ਉਹ ਪਰਮੇਸ਼ਰ ਅਕਾਲ ਪੁਰਖ ਜੀਆਂ ਦਾ ਨਾਮ ਸੀ ਸ਼੍ਰੀ ਰਾਮ। ਸ਼੍ਰੀ ਭਾਵ ਸ਼੍ਰੋਮਣੀ, ਸ਼੍ਰੀ ਭਾਵ ਸਭ ਤੋਂ ਵੱਡਾ, ਰਾਮ ਭਾਵ ਸਾਰਿਆਂ 'ਚ ਰਮਿਆ ਹੋਇਆ। ਤੇ ਖਾਲਸਾ ਜੀ ਉਹ ਫਿਰ ਪੱਥਰ ਜਿਹੜੇ ਸਨ ਆਪਣੇ ਪਾਣੀ ਉੱਤੇ ਸਮੁੰਦਰ ਉੱਤੇ ਤਰ ਗਏ ਸਨ। ਤੇ ਭਗਤ ਜੀ ਕਹਿੰਦੇ ਨੇ ਉਹ ਪੱਥਰ ਵੀ ਇਸ ਸੰਸਾਰ ਸਮੁੰਦਰ ਵਿੱਚੋਂ ਤਰ ਗਏ ਨੇ ਜਿਨ੍ਹਾਂ ਉੱਤੇ ਤੇਰਾ ਨਾਮ ਲਿਖਿਆ ਗਿਆ ਸੀ। ਤੇ ਰਾਮ ਕਹਿਤ ਜਨ ਕਸ ਨਾ ਤਰੇ, ਫਿਰ ਭਲਾ ਇਹ ਮਨੁੱਖ ਕਿਉਂ ਨਹੀਂ ਤਰੇਗਾ ਜਿਹੜਾ ਆਪਣੇ ਹਿਰਦੇ ਵਿੱਚ ਵਾਹਿਗੁਰੂ ਜੀ ਆਪ ਜੀ ਦਾ ਨਾਮ ਲਿਖ ਲਵੇਗਾ। ਤੇ ਵਾਹਿਗੁਰੂ ਜੀ ਦਾ ਨਾਮ ਹਿਰਦੇ ਵਿੱਚ ਕਿਵੇਂ ਲਿਖਿਆ ਜਾਂਦਾ ਹੈ? ਵਾਹਿਗੁਰੂ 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 ਜੀ ਦਾ ਜਾਪ ਕਰਕੇ, ਮਹਾਰਾਜ ਜੀ ਦੀ ਬਾਣੀ ਦਾ ਜਾਪ ਕਰਕੇ, ਅਭਿਆਸ ਕਰਕੇ, ਅੰਮ੍ਰਿਤ ਵੇਲੇ ਜਾਗ ਕੇ, ਬਾਣੀ ਪੜ੍ਹ ਕੇ। ਜਿਹੜਾ ਮਨੁੱਖ ਖਾਲਸਾ ਜੀ ਅੰਮ੍ਰਿਤ ਵੇਲੇ ਜਾਗਦਾ ਹੈ, ਉਹਨੂੰ ਖਾਲਸਾ ਜੀ ਉਹ ਜਿਹੜਾ ਰਸ ਹੈ ਕਿਸੇ ਨੂੰ ਦੱਸ ਨਹੀਂ ਸਕਦਾ। ਇਹ ਨਹੀਂ ਵੀ ਇੱਕ ਦਿਨ ਹੋ ਜਾਏਗਾ। ਕਈਆਂ ਦੀ ਆਪੋ ਆਪਣੀ ਬਿਰਤੀ ਹੈ, ਕਿਸੇ ਦੀ ਬਿਰਤੀ ਬਹੁਤ ਜ਼ਿਆਦਾ ਖਿੰਡੀ ਹੋਈ ਹੈ, ਬਹੁਤ ਜ਼ਿਆਦਾ ਖਿਲਰੀ ਹੋਈ ਹੈ, ਉਹਦਾ ਮਨ ਟਿਕਾਅ ਵਿੱਚ ਛੇਤੀ ਕੀਤਿਆਂ ਨਹੀਂ ਆਉਂਦਾ। ਪਰ ਖਾਲਸਾ ਜੀ ਕੁਝ ਸ਼ਬਦ ਹਨ ਜਿਨ੍ਹਾਂ ਦਾ ਜਾਪ ਕੀਤਿਆਂ ਮਨ ਵਸ ਵਿੱਚ ਆ ਜਾਂਦਾ। ਸੰਤ ਬਾਬਾ ਜਰਨੈਲ ਸਿੰਘ ਸਾਹਿਬ ਜੀ ਭਿੰਡਰਾਂ ਵਾਲੇ ਮਹਾਂਪੁਰਸ਼, ਉਹਨਾਂ ਨੂੰ ਕਿਸੇ ਨੇ ਪੁੱਛਣਾ ਕੀਤਾ ਸੀ ਕਿ ਮਹਾਂਪੁਰਸ਼ੋ ਮਨ ਜਿਹੜਾ ਹੈ ਟਿਕਦਾ ਨਹੀਂ, ਕਿਵੇਂ ਟਿਕੇ? ਤੇ ਉਹਨਾਂ ਨੇ ਇੱਕ ਸ਼ਬਦ ਦੱਸਣਾ ਕੀਤਾ ਸੀ ਜੋ ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਤਿਨਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਮੁੱਖ ਵਾਕ ਬਾਣੀ ਸ੍ਰੀ ਜਾਪ ਸਾਹਿਬ ਜੀ ਦੇ ਵਿੱਚ ਆਉਂਦਾ, ਤੇ ਜਿਹਨੂੰ ਆਪਾਂ ਖਾਲਸਾ ਜੀ ਜਾਣਦੇ ਵੀ ਹਾਂ, ਸੁਣਿਆ ਵੀ ਹੋਵੇਗਾ ਕਿ ਚਾਚਰੀ ਛੰਦ ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਇਹ ਸ਼ਬਦ ਨੂੰ ਜਪੀ ਜਾਓ ਤੇ ਖਾਲਸਾ ਜੀ ਕਹਿੰਦੇ ਮਨ ਹੌਲੀ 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 ਵਸ ਆ ਜਾਂਦਾ। ਫਿਰ ਖਾਲਸਾ ਜੀ ਜੇ ਤੁਸੀਂ ਅੰਮ੍ਰਿਤ ਵੇਲੇ ਉੱਠਣ ਦਾ ਬਲ ਕਿਤੇ ਧਾਰਨ ਕਰ ਲਵੋ, ਉਦਮ ਕਰ ਲਵੋ ਅੰਮ੍ਰਿਤ ਵੇਲੇ ਜਾਗਣ ਦਾ, ਕੇਸੀ ਇਸ਼ਨਾਨ ਕਰਕੇ ਸੋਹਣੇ ਬਸਤਰ ਪਹਿਨ ਕੇ ਤੇ ਖਾਲਸਾ ਜੀ ਆਸਣ ਵਿਛਾ ਕੇ, ਥੱਲੇ ਧਰਤੀ ਉੱਤੇ ਆਸਣ ਵਿਛਾ ਕੇ ਤੇ ਫਿਰ ਕਿਤੇ ਮਨ ਨੂੰ ਟਿਕਾ ਕਰਕੇ ਵਾਹਿਗੁਰੂ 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 ਜਪਾਂਗੇ ਨਾ, ਅੱਜ ਹੋਰ, ਕੱਲ੍ਹ ਨੂੰ ਹੋਰ, ਪਰਸੋਂ ਨੂੰ ਹੋਰ, ਦੋਵਾਂ ਪੰਜਾਂ ਦਸਾਂ ਦਿਨਾਂ ਨੂੰ ਹੋਰ, ਮਹੀਨੇ ਨੂੰ ਹੋਰ, ਐਸਾ ਰਸ ਖਾਲਸਾ ਜੀ ਹਿਰਦੇ ਨੂੰ ਆਉਣ ਲੱਗ ਪੈਂਦਾ ਹੈ। ਫਿਰ ਤੁਰਦਿਆਂ ਫਿਰਦਿਆਂ ਗੱਲਾਂ ਬਾਤਾਂ ਕਰਦਿਆਂ ਵੀ ਖਾਲਸਾ ਜੀ ਹਿਰਦਾ ਆਪਣੇ ਆਪ ਵਾਹਿਗੁਰੂ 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 ਕਰਨ ਲੱਗ ਪੈਂਦਾ ਹੈ। ਐਸੀ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਮ ਵਿੱਚ ਬਰਕਤ ਹੈ ਖਾਲਸਾ ਜੀ। ਮਹਾਰਾਜ ਦਾ ਨਾਮ ਜਦੋਂ ਅਸੀਂ ਜਪਦੇ ਹਾਂ ਫਿਰ ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰਦੇ ਆ ਤੇ ਸਾਡੇ ਕੋਲੋਂ ਫਿਰ ਵਧੇਰੇ ਜਪਾਉਂਦੇ ਹਨ। ਜਿਵੇਂ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਜਿਵੇਂ ਸਤਿਗੁਰਾਂ ਦੇ ਵੱਲ ਨੂੰ ਇੱਕ ਕਦਮ ਪੱਟੀਏ ਤੇ ਖਾਲਸਾ ਜੀ ਮਹਾਰਾਜ ਮਾਲਕ ਸਤਿਗੁਰੂ ਕਰੋੜਾਂ ਕਦਮ ਚੱਲ ਕੇ ਅੱਗੋਂ ਲੈਣ ਆਉਂਦੇ ਨੇ। ਇਸੇ ਪ੍ਰਕਾਰ ਜਦੋਂ ਰਸਨਾ ਤੋਂ ਇੱਕ ਵਾਰ ਵਾਹਿਗੁਰੂ ਕਵਾਂਗੇ, ਅਗਲੀ ਵਾਰ ਵਾਹਿਗੁਰੂ ਜੀ ਮਹਾਰਾਜ ਕਿਰਪਾ ਕਰਨਗੇ, ਦੂਸਰੀ ਵਾਰ ਵੀ ਕਢਾਉਣਗੇ, ਤੀਸਰੀ ਵਾਰ ਵੀ ਕਢਾਉਣਗੇ, ਫਿਰ ਆਨੰਦ ਬਣੇਗਾ। ਫਿਰ ਦੋ ਮਿੰਟ ਤੋਂ ਪੰਜ ਮਿੰਟ, ਪੰਜ ਤੋਂ ਦਸ, ਦਸਾਂ ਤੋਂ ਘੰਟਾ, ਘੰਟੇ ਤੋਂ ਪੰਜ ਘੰਟੇ, ਇਵੇਂ ਖਾਲਸਾ ਜੀ ਮਹਾਂਪੁਰਸ਼ ਸਾਧੂ ਨਾਮ ਜਪਦੇ ਆ। ਤੇ ਜਿਨ੍ਹਾਂ ਜਿਨ੍ਹਾਂ ਨੇ ਨਾਮ ਜਪਿਆ ਹੈ ਖਾਲਸਾ ਜੀ, ਉਹਨਾਂ ਦਾ ਫਿਰ ਪਾਰ ਉਤਾਰਾ ਹੋਇਆ ਹੈ। ਤਾਰੀ ਲੈ ਗਨਕਾ ਬਿਨ ਰੂਪ ਕੁਬਜਾ ਬਿਆਦ ਅਜਾਮਲ ਤਾਰੀਅਲੇ। ਕਹਿੰਦੇ ਨੇ ਮਹਾਰਾਜ ਜੀ ਤੁਹਾਡੇ ਨਾਮ ਨੇ ਤੇ ਜਿਹੜੀ ਗਨਕਾ ਵੇਸਵਾ ਸੀ ਖਾਲਸਾ ਜੀ, ਜਿਸ ਨੂੰ ਇੱਕ ਮਹਾਂਪੁਰਖ ਨੇ ਇੱਕ ਤੋਤੇ ਦੇ ਤੋਤਾ ਦੇ ਕੇ ਤੇ ਕਿਹਾ ਸੀ ਇਹਨੂੰ ਰਾਮ ਨਾਮ ਪੜ੍ਹਾਉਣਾ, ਤੇ ਖਾਲਸਾ ਜੀ ਉਹ ਰੂਪਹੀਣ ਸੀ ਤੇ ਉਹਨੂੰ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਤੋਤੇ ਨੂੰ ਨਾਮ ਜਪਾਉਂਦੀ ਜਪਾਉਂਦੀ ਤਰ ਗਈ। ਫਿਰ ਖਾਲਸਾ ਜੀ ਇੱਕ ਕੁਬਿਜਾ ਸੀ ਜਿਹੜੀ ਇੱਕ ਜਵਾਨ ਲੜਕੀ ਕੰਸ ਦੀ ਗੋਲੀ ਸੀ, ਤੇ ਪਰ ਖਾਲਸਾ ਜੀ ਹੈ ਉਹ ਕੁੱਬੀ। ਜਦੋਂ ਕ੍ਰਿਸ਼ਨ ਭਗਵਾਨ ਜੀ ਨੇ ਆਪਣਾ ਕ੍ਰਿਸ਼ਨ ਭਗਵਾਨ ਜੀ ਤੇ ਖਾਲਸਾ ਜੀ ਬਲਰਾਮ ਜਦੋਂ ਮਥੁਰਾ ਨੂੰ ਜਾ ਰਹੇ ਸੀ, ਤੇ ਇਹ ਜਿਹੜੀ ਕੁਬਜਾ ਸੀ ਖਾਲਸਾ ਜੀ ਇਹ ਕੰਸ ਵਾਸਤੇ ਸੁਗੰਧੀ ਦਾ ਸਮਾਨ ਲਈ ਜਾਂਦੀ ਸੀ, ਤੇ ਇਹਨਾਂ ਨੂੰ ਸੜਕ ਤੇ ਜਾਂਦਿਆਂ ਮਿਲੀ ਤੇ ਕ੍ਰਿਸ਼ਨ ਜੀ ਨੇ ਮੰਗਣ ਤੇ ਜਦੋਂ ਕ੍ਰਿਸ਼ਨ ਜੀ ਹੁਣਾਂ ਨੇ ਇਹਨਾਂ ਤੋਂ ਮੰਗਿਆ ਕਿ ਸਾਨੂੰ ਕੁਝ ਦਿਓ ਅਤਰ, ਖਾਲਸਾ ਜੀ ਜਦੋਂ ਇਹ ਦੇ ਦਿੱਤਾ ਮਾਈ ਨੇ, ਤੇ ਇਸ ਤੇ ਕ੍ਰਿਸ਼ਨ ਜੀ ਇੰਨੇ ਪ੍ਰਸੰਨ ਹੋਏ ਤੇ ਖਾਲਸਾ ਜੀ ਇਹਦੇ ਪੈਰ ਉੱਤੇ ਆਪਣਾ ਪੈਰ ਰੱਖ ਕੇ ਤੇ ਮੋਢਾ ਤਾਂਹ ਨੂੰ ਜ਼ੋਰ ਨਾਲ ਝਟਕ ਦਿੱਤਾ ਸੀ, ਤੇ ਜਿਹੜਾ ਸਰੀਰ ਦਾ ਕੁੱਬ ਸੀ ਖਾਲਸਾ ਜੀ ਉਹ ਦੂਰ ਕਰ ਦਿੱਤਾ ਸੀ। ਜਿਹੜੀ ਵਿਚਾਰੀ ਕੁੱਬੀ ਸੀ, ਰੂਪ ਨਹੀਂ ਸੀ ਚੰਗਾ, ਚੰਗੀ ਨਹੀਂ ਸੀ ਲੱਗਦੀ, ਉਹ ਖਾਲਸਾ ਜੀ ਇੱਕ ਸੁੰਦਰ ਕੁਮਾਰੀ ਬਣਾ ਦਿੱਤੀ ਸੀ।
ਇਵੇਂ ਮਹਾਰਾਜ ਬਚਨ ਕਰਦੇ, ਤਾਰੀ ਲੈ ਗਨਕਾ ਬਿਨ ਰੂਪ ਕੁਬਿਜਾ ਬਿਆਧ ਅਜਾਮਲ ਤਾਰੀਅਲੇ। ਤੇ ਫਿਰ ਖਾਲਸਾ ਜੀ ਇੱਕ ਅਜਾਮਲ ਸੀ ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਬਾਣੀ ਵਿੱਚ ਕਹਿੰਦੇ, ਅਜਾਮਲ ਪਾਪੀ ਜੱਗ ਜਾਣੈ ਨਿਮਖ ਮਾਹੇ ਨਿਸਤਾਰਾ, ਜਿਹੜਾ ਇੱਕ ਅੱਖ ਦੇ ਫੋਰ ਤੇ ਖਾਲਸਾ ਜੀ ਪਾਰ ਉਤਾਰਾ ਹੋ ਗਿਆ। ਇੱਕ ਹੁੰਦਾ ਨੇਮੀ ਜਿਹੜਾ ਰੋਜ਼ ਨੇਮ ਕਰਦਾ ਉੱਠ ਕੇ, ਤੇ ਇੱਕ ਹੁੰਦਾ ਪ੍ਰੇਮੀ ਜਿਹੜਾ ਮਹਾਰਾਜ ਨੂੰ ਪ੍ਰੇਮ ਕਰਦਾ। ਤੇ ਖਾਲਸਾ ਜੀ ਪ੍ਰੇਮ ਜਿਹੜਾ ਹੈ ਉਹ ਨੇਮ ਨਾਲੋਂ ਬਹੁਤ ਵੱਡਾ, ਪਰ ਇਹ ਨਹੀਂ ਵੀ ਪ੍ਰੇਮ ਆ ਗਿਆ ਨੇਮ ਛੱਡ ਦਿਓ, ਨੇਮ ਵੀ ਬੜਾ ਜ਼ਰੂਰੀ ਹੈ। ਪਰ ਜਦੋਂ ਪ੍ਰੇਮ ਆ ਗਿਆ ਨਾ, ਉੱਥੇ ਫਿਰ ਖਾਲਸਾ ਜੀ ਪ੍ਰਾਪਤੀ ਹੋ ਜਾਂਦੀ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿੱਥੇ ਪ੍ਰੇਮ ਆ ਜਾਂਦਾ ਹੈ ਉੱਥੇ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ। ਸੋ ਖਾਲਸਾ ਜੀ ਮਹਾਰਾਜ ਕਹਿੰਦੇ ਆ ਨੇਮ ਵੀ ਕਰਨਾ ਪਰ ਪ੍ਰੇਮ ਦੇ ਨਾਲ ਕਰਨਾ, ਤੇ ਜੇ ਪ੍ਰੇਮ ਕੀਤਾ ਹੈ ਫਿਰ ਨੇਮ ਨਹੀਂ ਛੱਡਣਾ। ਸੋ ਇਵੇਂ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਆ। ਇਹ ਖਾਲਸਾ ਜੀ ਸੰਸਾਰ ਸਮੁੰਦਰ ਹੈ ਜਿਹੜਾ, ਇਹਦੇ ਵਿੱਚ ਪਤਾ ਨਹੀਂ ਕਿਹੜੇ ਵੇਲੇ ਕਿੱਥੇ ਕਿਸੇ ਨੇ ਮੂਧੇ ਮੂਧੇ ਮੂੰਹ ਡਿੱਗ ਪੈਣਾ। ਤੇ ਇਸ ਕਰਕੇ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਆ ਕਿ ਭਾਈ ਨਾਮ ਜਪਿਆ ਕਰੋ, ਨਾਮ ਦੇ ਵਿੱਚ ਹੀ ਸਾਰੀਆਂ ਬਰਕਤਾਂ ਹਨ, ਨਾਮ ਹੀ ਖਾਲਸਾ ਜੀ ਅੰਤ ਨੂੰ ਸਹਾਈ ਹੁੰਦਾ ਹੈ। ਭਗਤ ਬਾਬਾ ਜੀ ਬਾਬਾ ਕਬੀਰ ਸਾਹਿਬ ਜੀ ਦਾ ਇੱਕ ਸ਼ਬਦ ਆਉਂਦਾ ਹੈ ਖਾਲਸਾ ਜੀ, ਉਹ ਕਹਿੰਦੇ ਨੇ ਬਹੁ ਪਰਪੰਚ ਕਰ ਪਰ ਧਨ ਲਿਆਵੈ। ਕਹਿੰਦੇ ਬਹੁਤ ਠੱਗੀਆਂ ਕਰਕੇ, ਠੋਰੀਆਂ ਕਰਕੇ ਇਨਸਾਨ ਜਿਹੜਾ ਹੋਰ ਹੋਰਾਂ ਦੀ ਖਾਲਸਾ ਜੀ ਦੌਲਤ ਲੁੱਟ ਲੁੱਟ ਕੇ ਲਿਆਉਂਦਾ, ਠੱਗੀਆਂ ਕਰਕੇ। ਬਹੁ ਪਰਪੰਚ ਦਾ ਮਤਲਬ ਕਈ ਠੱਗੀਆਂ, ਤੇ ਖਾਲਸਾ ਜੀ ਕਈ ਪ੍ਰਕਾਰ ਦੀਆਂ ਠੱਗੀਆਂ ਕਰਕੇ ਪਰਾਏ ਮਾਲ ਨੂੰ ਲੈ ਕੇ ਆਉਂਦਾ ਹੈ। ਤੇ ਸੁਤ ਦਾਰਾ ਪਹਿਆਣ ਲੁਟਾਵੈ, ਤੇ ਆ ਕੇ ਆਪਣੇ ਘਰ ਆਪਣੀ ਇਸਤਰੀ ਤੇ ਆਪਣੇ ਪੁੱਤਰਾਂ ਦੇ ਉੱਤੋਂ, ਧੀਆਂ ਪੁੱਤਾਂ ਦੇ ਉੱਤੋਂ ਦੀ ਲੁਟਾ ਦਿੰਦਾ, ਠੱਗੀਆਂ ਮਾਰ ਕੇ ਲਿਆਉਂਦਾ ਤੇ ਖਾਲਸਾ ਜੀ ਆ ਕੇ ਆਪਣੇ ਧੀਆਂ ਪੁੱਤਾਂ ਤੇ ਇਸਤਰੀ ਦੇ ਉੱਤੇ ਲੁਟਾ ਦਿੰਦਾ। ਤੇ ਭਗਤ ਜੀ ਕਹਿੰਦੇ ਮਨ ਮੇਰੇ ਭੂਲੇ ਕਪਟ ਨਾ ਕੀਜੈ। ਕਹਿੰਦੇ ਉਹ ਬੰਦਿਆ ਇਹ ਵਲ ਫਰੇਬ ਛੱਡ ਦੇ ਸਾਰੇ ਕਮਾਉਣੇ, ਇਹ ਠੱਗੀਆਂ ਠੋਰੀਆਂ ਕਰਨੀਆਂ, ਕਪਟ ਕਰਨੇ ਛੱਡ ਦੇ, ਕਿਉਂਕਿ ਅੰਤ ਨਿਬੇਰਾ ਤੇਰੇ ਜੀਅ ਪਹਿ ਲੀਜੈ। ਅੰਤ ਨੂੰ ਜਦੋਂ ਤੂੰ ਇੱਥੋਂ ਕੂਚ ਕਰਨਾ ਹੈ ਫਿਰ ਤੇਰੀ ਆਤਮਾ ਦਾ ਹਿਸਾਬ ਕਿਤਾਬ ਹੋਣਾ, ਫਿਰ ਤੈਨੂੰ ਉਹਨਾਂ ਸਾਰੀਆਂ ਠੱਗੀਆਂ ਠੋਰੀਆਂ ਦਾ ਲੇਖਾ ਜੋਖਾ ਤੇਰਾ ਬਣਨਾ, ਤੈਨੂੰ ਹਿਸਾਬ ਦੇਣਾ ਪਵੇਗਾ, ਫਿਰ ਤੂੰ ਤੰਗ ਹੋਵੇਂਗਾ, ਕਿਉਂਕਿ ਆਖਰ ਨੂੰ ਇਹਨਾਂ ਮੰਦ ਕਰਮਾਂ ਦਾ ਲੇਖਾ ਤੇਰੀ ਆਪਣੀ ਜਿੰਦ ਨੂੰ ਹੀ ਖਾਲਸਾ ਜੀ ਜਾਣਾ ਲਿਆਉਣਾ ਪੈਣਾ, ਸਹਿਣਾ ਪੈਣਾ। ਸੋ ਇਸੇ ਪ੍ਰਕਾਰ ਮਹਾਰਾਜ ਸਾਨੂੰ ਸਮਝਾਉਂਦੇ ਆ, ਕਹਿੰਦੇ ਛਿਨ ਛਿਨ ਤਨ ਛੀਜੈ ਜਰਾ ਜਨਾਵੈ। ਕਹਿੰਦੇ ਬੰਦਿਆ ਕਦੇ ਸੋਚ ਕੇ ਵੇਖ, ਕਦੇ ਸਮਝ ਬੈਠ ਕੇ ਵੀ ਜਦੋਂ ਤੂੰ ਜੰਮਿਆ ਸੀ ਉਦੋਂ ਤੇਰਾ ਸਰੀਰ ਕਿੱਡਾ ਕੁ ਸੀ, ਫਿਰ ਤੂੰ ਹੌਲੀ ਹੌਲੀ ਵੱਡਾ ਹੋਇਆ, ਖੇਡਣ ਲੱਗਾ, ਫਿਰ ਖੇਡਦਿਆਂ ਖੇਡਦਿਆਂ ਜਵਾਨ ਹੋਇਆ, ਦਾੜ੍ਹੀ ਮੁੱਛ ਆ ਗਈ, ਫਿਰ ਵਿਆਹਿਆ ਗਿਆ, ਬੱਚੇ ਹੋ ਗਏ, ਹੁਣ ਵੇਖ ਬੁਢੇਪਾ ਆ ਗਿਆ, ਤੇਰਾ ਸਰੀਰ ਤੇ ਦਿਨ ਬ ਦਿਨ ਘਟ ਰਿਹਾ ਹੈ, ਖੁਰ ਰਿਹਾ ਹੈ, ਜਿਵੇਂ ਬਰਫ਼ ਖੁਰਦੀ ਹੈ ਧੁੱਪ ਦੇ ਵਿੱਚ ਪਈ, ਖੁਰਦੀ ਖੁਰਦੀ ਇੱਕ ਇੱਕ ਦਿਨ ਆਖਰ ਖਾਲਸਾ ਜੀ ਪਾਣੀ ਹੋ ਜਾਂਦੀ ਹੈ, ਉੱਥੇ ਕੋਈ ਕਹਿ ਨਹੀਂ ਸਕਦਾ ਵੀ ਇੱਥੇ ਕੋਈ ਬਰਫ਼ ਹੁੰਦੀ ਸੀ। ਇਸੇ ਪ੍ਰਕਾਰ ਜੇ ਕੋਈ ਕੰਮ ਨਹੀਂ ਨੇਕੀ ਵਾਲਾ ਕੀਤਾ, ਕੋਈ ਚੰਗੇ ਕਰਮ ਨਹੀਂ ਕੀਤੇ, ਨਾਮ ਨਹੀਂ ਜਪਿਆ, ਫਿਰ ਖਾਲਸਾ ਜੀ ਇਕੱਲੀ ਫੋਟੋ ਯਾਦਗਾਰ ਰਹਿ ਜਾਂਦੀ ਹੈ। ਹੋਰ ਬੰਦੇ ਦੇ ਸਾਰੇ ਕਰਮ ਇਹ ਧਰਤੀ ਤੋਂ ਨਾਸ਼ ਹੋ ਜਾਂਦੇ ਆ, ਅੱਗੇ ਜਾ ਕੇ ਉਹਨੂੰ ਘੇਰ ਲਿਆ ਜਾਂਦਾ। ਤੇ ਮਹਾਰਾਜ ਕਹਿੰਦੇ ਕਦੇ ਵੇਖ ਤੇਰਾ ਸਰੀਰ ਖੁਰਦਾ ਜਾਂਦਾ, ਤੇਰੇ ਵੱਲ ਨੂੰ ਬੁਢੇਪਾ ਆ ਰਿਹਾ, ਤੇ ਤਬ ਤੇਰੀ ਓਕ ਕੋਈ ਪਾਣੀ ਨਾ ਪਾਵੇ। ਕਹਿੰਦੇ ਜਦੋਂ ਤੈਨੂੰ ਬੁਢੇਪਾ ਆ ਗਿਆ ਨਾ, ਉਸ ਵੇਲੇ ਤੇਰਾ ਸਰੀਰ ਹਿੱਲਣ ਜੋਗਾ ਨਹੀਂ ਰਹਿਣਾ, ਤੇਰੀਆਂ ਲੱਤਾਂ ਵੀ ਕੰਬਣੀਆਂ, ਹੱਥ ਵੀ ਕੰਬਣੇ, ਪੈਰ ਵੀ ਕੰਬਣੇ ਨੇ, ਤੇ ਉਦੋਂ ਤੇਰੀ ਬੁੱਕ ਵਿੱਚ ਕਿਸੇ ਨੇ ਪਾਣੀ ਨਹੀਂ ਪਾਉਣਾ। ਫਿਰ ਖਾਲਸਾ ਜੀ ਹੋਰ ਵੀ ਬਚਨ ਆਉਂਦੇ, ਕਹਿੰਦੇ ਵੀ ਜਦੋਂ ਤੂੰ ਬੁੱਢਾ ਹੋਵੇਂਗਾ ਉਸ ਦਿਨ ਤੇਰੇ ਜਿਹੜੇ ਸੰਬੰਧੀ ਆ, ਜਿਨ੍ਹਾਂ ਦੇ ਉੱਤੋਂ ਦੀ ਤੂੰ ਆਪਣਾ ਧਨ ਸਾਰਾ ਲੁਟਾਇਆ, ਜਿਹਨੂੰ ਆਪਾਂ ਇਸਤਰੀ ਵੀ ਹੋ ਗਈ ਤੇ ਬੱਚੇ ਵੀ ਹੋ ਗਏ, ਕਹਿੰਦੇ ਉਹਨਾਂ ਨੇ ਤੈਨੂੰ ਕਦੇ ਖੁਸ਼ ਹੋ ਕੇ ਪਾਣੀ ਨਹੀਂ ਦੇਣਾ। ਤੂੰ ਭਾਵੇਂ ਲੱਖ ਠੱਗੀਆਂ ਉਹਨਾਂ ਦੀ ਖਾਤਰ ਮਾਰੀ ਜਾ, ਪਰ ਖੁਸ਼ ਹੋ ਕੇ ਤੈਨੂੰ ਪਾਣੀ ਦਾ ਗਲਾਸ ਕੋਈ ਨਹੀਂ ਫੜਾਉਣ ਲੱਗਾ। ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਕਹਿਤ ਕਬੀਰ ਕੋਈ ਨਹੀਂ ਤੇਰਾ, ਕਹਿੰਦੇ ਤੇਰਾ ਇਸ ਸੰਸਾਰ ਵਿੱਚ ਜਿੰਦੇ ਕੋਈ ਸਾਥੀ ਨਹੀਂ ਆ, ਸਾਰੇ ਇੱਥੇ ਰਹਿਣ ਵਾਲੇ ਨੇ, ਤੈਨੂੰ ਇਕੱਲੇ ਨੂੰ ਅਗਾਂਹ ਜਾਣਾ ਪੈਣਾ। ਜਦੋਂ ਉਹਨਾਂ ਦੀ ਵਾਰੀ ਆਊਗੀ ਉਹਨਾਂ ਨੂੰ ਇਕੱਲਿਆਂ ਨੂੰ ਜਾਣਾ ਪੈਣਾ। ਤੇ ਇਸ ਕਰਕੇ ਹਿਰਦੈ ਰਾਮ ਕੀ ਨਾ ਜਪਹਿ ਸਵੇਰਾ। ਕਹਿੰਦੇ ਤੇਰੇ ਕੋਲ ਹੁਣ ਵੇਲਾ ਹੀ, ਵਾਹਿਗੁਰੂ ਵਾਹਿਗੁਰੂ ਜਪ ਲਾ, ਨਾਮ ਜਪ ਲਾ, ਕਿਉਂਕਿ ਇਹ ਤੇਰੇ ਕੋਲ ਹੁਣੇ ਹੁਣ ਵੇਲਾ ਹੈ, ਬਾਅਦ ਵਿੱਚ ਇਹ ਵੇਲਾ ਲੰਘ ਜਾਣਾ, ਤੇਰਾ ਕਿਸੇ ਨੇ ਸਹਾਇਕ ਨਹੀਂ ਬਣਨਾ, ਮਦਦਗਾਰ ਨਹੀਂ ਬਣਨਾ। ਹੁਣ ਵਾਹਿਗੁਰੂ ਜੀ ਨੂੰ ਆਪਣੇ ਹਿਰਦੇ ਵਿੱਚ ਸਿਮਰਿਆ ਕਰ, ਜਿਹੜਾ ਇੱਕ ਅਸਲ ਸਾਥੀ ਹੈ ਤੇਰੇ ਨਾਲ ਨਿਭੇਗਾ। ਸੋ ਇਸ ਕਰਕੇ ਖਾਲਸਾ ਜੀ ਇਹ ਸ਼ਬਦ ਦਾ ਭਾਵ ਅਰਥ ਜੋ ਹੈ ਉਹ ਇਹੀ ਹੈ ਕਿ ਜਿਹੜਾ ਵਿਹਾਰ ਕਰਦੇ ਹਾਂ ਆਪਾਂ, ਕਾਰ ਵਿਹਾਰ, ਕਾਰੋਬਾਰ, ਤਰੱਕੀਆਂ ਕਰਦੇ, ਕਈ ਕੁਝ ਕਰਦੇ ਹਾਂ, ਕਿਰਤ ਵਿਰਤ ਕਰਦੇ ਹਾਂ, ਉਹਨਾਂ ਵਿੱਚ ਖਾਲਸਾ ਜੀ ਠੱਗੀ ਨਹੀਂ ਕਰਨੀ ਚਾਹੀਦੀ। ਠੱਗੀ ਕਰਨੀ ਭਾਰੀ ਮੂਰਖਤਾ ਹੈ। ਜਿਨ੍ਹਾਂ ਪੁੱਤਰਾਂ, ਇਸਤਰੀਆਂ ਆਦਿਕ ਲਈ ਮਨੁੱਖ ਠੱਗੀ ਚੋਰੀ ਕਰਦਾ, ਅੰਤ ਨੂੰ ਖਾਲਸਾ ਜੀ ਉਹ ਸਾਥ ਨਾਲ ਨਹੀਂ ਨਿਭਦੇ। ਤੇ ਬੁਢੇਪੇ ਜਦੋਂ ਆ ਜਾਂਦਾ, ਬੁਢੇਪਾ ਆ ਜਾਂਦਾ, ਉਦੋਂ ਖੁਸ਼ ਹੋ ਕੇ ਪਾਣੀ ਦੀ ਘੁੱਟ ਵੀ ਨਹੀਂ ਪੁੱਛਦੇ। ਇਸ ਕਰਕੇ ਭਾਈ ਨਾਮ ਜਪੋ, ਥੋੜ੍ਹਾ ਖਾ ਲਓ, ਉਹਦੇ ਵਿੱਚ ਸਦਾ ਸਦੀਵੀ ਸੁੱਖ ਪ੍ਰਾਪਤ ਹੁੰਦੇ ਆ, ਤੇ ਨਹੀਂ ਤੇ ਖਾਲਸਾ ਜੀ ਦੁੱਖ ਹੀ ਦੁੱਖ ਹਨ। ਤੇ ਮਹਾਰਾਜ ਦੇ ਕਹਿੰਦੇ ਹਨ ਕਹੋ ਕਬੀਰ ਜਨ ਜਾਣਿਆ, ਜੋ ਜਾਣਿਆ ਤਉ ਮਨ ਮਾਨਿਆ। ਜਦੋਂ ਵਾਹਿਗੁਰੂ ਸੱਚੇ ਪਾਤਸ਼ਾਹ ਨਾਲ ਜਾਣ ਪਛਾਣ ਬਣਦੀ ਹੈ, ਉਸੇ ਵੇਲੇ ਹੀ ਸਮਝ ਆਉਂਦੀ ਹੈ ਕਿ ਆਹ ਰੱਬ ਹੈ, ਮੇਰਾ ਹਿਰਦਾ ਸੰਤੁਸ਼ਟ ਹੈ। ਇਸ ਕਰਕੇ ਠੱਗੀਆਂ ਠੋਰੀਆਂ ਨੂੰ ਛੱਡ ਕੇ ਨਾਮ ਜਪੀਏ। ਨਾਮ ਦੇ ਵਿੱਚ ਸਾਰੀਆਂ ਬਰਕਤਾਂ ਹਨ। ਗੁਰੂ ਮਹਾਰਾਜ ਬਹੁਤ ਕੁਛ ਬਖਸ਼ਦੇ ਆ, ਪਰ ਜਿਹੜਾ ਸ਼ਰਧਾ ਭਾਵਨਾ ਵਾਲਾ ਹੈ, ਨੇਕੀ ਕਰਨ ਵਾਲਾ ਹੈ, ਚੰਗੇ ਕਿਰਦਾਰ ਵਾਲਾ। ਸੋ ਮਹਾਰਾਜ ਕਿਰਪਾ ਕਰਨ। ਆਓ ਖਾਲਸਾ ਜੀ ਅੱਜ ਦੀ ਹੱਡਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ। ਔਰ ਦੂਸਰੀ ਸਾਰੇ ਅਰਦਾਸ ਕਰੋ ਮਹਾਰਾਜ ਕਿਰਪਾ ਕਰਨ ਜੋ ਪੰਜਾਬ ਵਿੱਚ ਖਾਲਸਾ ਜੀ ਬਹੁਤ ਸਾਰਾ ਪਾਣੀ, ਮਾਰੂ ਪਾਣੀ ਜਿਹੜਾ ਆਇਆ ਹੋਇਆ, ਜਿਹਦੇ ਵਿੱਚ ਬਹੁਤ ਗਰੀਬ ਗੁਰਬਿਆਂ ਦੇ ਘਰ ਰੁੜ ਗਏ ਨੇ, ਪਸ਼ੂ ਰੁੜ ਗਏ ਨੇ, ਫਸਲਾਂ ਡੁੱਬ ਗਈਆਂ, ਤੇ ਤਨ ਨੂੰ ਢੱਕਣ ਵਾਸਤੇ ਵੀ ਖਾਲਸਾ ਜੀ ਕੋਈ ਕੱਪੜਾ ਨਹੀਂ ਬਚਣਾ। ਅਜੇ ਤੇ ਪਾਣੀ ਬਰਕਰਾਰ ਹੈ, ਜਦੋਂ ਪਾਣੀ ਉਤਰੂਗਾ ਨਾ ਉਸ ਵੇਲੇ ਖਾਲਸਾ ਜੀ ਸਭ ਨੇ ਗਰੀਬ ਹੋਣਾ।
ਉਸ ਵੇਲੇ ਸਰਕਾਰਾਂ ਨੇ ਕੀ ਦੇਣਾ ਕਿਸੇ ਨੂੰ? ਕੱਖ ਨਹੀਂ ਦੇਣਾ। ਮਹਾਰਾਜ ਕਿਰਪਾ ਕਰਨ, ਅਰਦਾਸ ਕਰੋ ਕਿ ਮਹਾਰਾਜ ਜੀ ਸੱਚੇ ਪਾਤਸ਼ਾਹ ਮਹਾਰਾਜ ਦਇਆ ਕਰੋ, ਅਸੀਂ ਭੁੱਲੇ ਹਾਂ ਖਾਲਸਾ ਜੀ। ਇਹ ਦਾਸ ਨੇ ਆਪਣੀ ਮੱਤ ਅਨੁਸਾਰ ਦਾਸ ਬੇਨਤੀ ਕਰਦਾ ਹੈ। ਇਹ ਜਿਹੜੀਆਂ ਸਾਡੇ ਤੇ ਬਿਪਤਾ ਪੈਂਦੀਆਂ ਹੈ ਨਾ, ਇਹ ਉਦੋਂ ਪੈਂਦੀਆਂ ਜਦੋਂ ਅਸੀਂ ਸਤਿਗੁਰਾਂ ਨੂੰ ਵਿਸਾਰਦੇ ਹਾਂ। ਇਹ ਉਦੋਂ ਪੈਂਦੀਆਂ ਖਾਲਸਾ ਜੀ ਜਦੋਂ ਅਸੀਂ ਮਹਾਰਾਜ ਨੂੰ ਪਿੱਛੇ ਕਰ ਦਿੰਦੇ ਹਾਂ, ਉਸ ਵੇਲੇ ਪੈਂਦੀਆਂ ਨੇ। ਜਦੋਂ ਅਸੀਂ ਆਪਣੇ ਸਤਿਗੁਰਾਂ ਨੂੰ ਅੱਗੇ ਰੱਖਾਂਗੇ ਨਾ, ਤੇ ਖਾਲਸਾ ਜੀ ਅਸੀਂ ਦਸ ਲੱਖ ਕੀ, ਵੀਹ ਲੱਖ ਕੀ, ਕਰੋੜਾਂ ਦੀ ਫੌਜ ਨਾਲ ਲੜ ਜਾਵਾਂਗੇ। ਜਦੋਂ ਆਪਣੇ ਗੁਰੂ ਨੂੰ ਮੁੱਖ ਰੱਖਾਂਗੇ, ਜਦੋਂ ਗੁਰੂ ਨੂੰ ਪਿੱਛੇ ਕਰ ਦੇਵਾਂਗੇ, ਜਿਵੇਂ ਹੁਣ ਪੰਜਾਬ ਦੇ ਹਾਲਾਤ ਨੇ ਖਾਲਸਾ ਜੀ, ਅੱਜ ਸੋਸ਼ਲ ਮੀਡੀਆ ਆਉਣ ਕਰਕੇ ਇੰਨੇ ਕੁ ਨਾਸਤਕ ਲੋਕ ਨੇ, ਇੰਨੇ ਕੁ ਨਾਸਤਕ ਲੋਕ ਨੇ ਖਾਲਸਾ ਜੀ, ਪੋਡਕਾਸਟਾਂ ਵਾਲੇ ਵੀ ਜਿਹੜੇ ਲਿਆਉਂਦੇ ਕਿਸੇ ਨੂੰ ਫੜ ਕੇ, ਉਹ ਸਾਰੇ ਦੇ ਸਾਰੇ ਨਾਸਤਕ ਹੁੰਦੇ ਆ, ਭੰਬਲ ਭੂਸੇ ਪਾਉਣ ਵਾਲੇ ਹੁੰਦੇ ਆ। ਕੋਈ ਕਹਿੰਦਾ ਆਹ ਜਪੋ, ਕੋਈ ਕਹਿੰਦਾ ਉਹ ਜਪੋ, ਕੋਈ ਕਹਿੰਦਾ ਰੱਬ ਨਹੀਂ ਹੈਗਾ, ਕੋਈ ਕਹਿੰਦਾ ਗੁਰੂ ਨਾਨਕ ਸਾਹਿਬ ਨੇ ਆਹ ਨਹੀਂ ਕੀਤਾ, ਕੋਈ ਕਹਿੰਦਾ ਉਹ ਨਹੀਂ ਕੀਤਾ। ਖਾਲਸਾ ਜੀ ਸਾਰੇ ਬੰਦਿਆਂ ਨੂੰ ਭਟਕਾਉਣ ਵਾਲੇ ਨੇ, ਕੋਈ ਸਿੱਧੇ ਰਾਹ ਪਾਉਣ ਵਾਲਾ ਨਹੀਂ। ਤੇ ਉਹਦੇ ਚੱਕਰ ਵਿੱਚ ਖਾਲਸਾ ਜੀ ਜਿਹੜੇ ਚੰਗੇ ਨਾਮ ਜਪਣ ਵਾਲੇ ਉਹ ਵੀ ਛੱਡ ਦਿੰਦੇ ਵੀ ਦਫਾ ਕਰੋ, ਕੱਖ ਨਹੀਂ ਲੱਭਣਾ, ਇਹ ਤਾਂ ਸਾਰੇ ਇੱਦਾਂ ਦੇ ਆ ਕੋਈ। ਕਿਉਂਕਿ ਕਿਸੇ ਦੀ ਮੱਤ ਵਿੱਚ ਖਾਲਸਾ ਜੀ ਕਿਸੇ ਪਰਥਾਏ ਵਹਿਮ ਪਾ ਦੇਣਾ, ਉਹਦੇ ਨਾਲ ਲੋਕ ਬਾਣੀ ਪੜ੍ਹਨਾ ਵੀ ਛੱਡ ਦਿੰਦੇ ਆ। ਸੋ ਇਸ ਕਰਕੇ ਮਹਾਰਾਜ ਦੇ ਚਰਨਾਂ ਨਾਲ ਲੱਗੀਏ, ਸਤਿਗੁਰ ਕਿਰਪਾ ਕਰਨ, ਗੁਰੂ ਗਰੀਬ ਨਵਾਜ ਅੰਤਰਜਾਮੀ ਕਿਰਪਾ ਕਰਨ। ਦਾਸ ਨੇ ਸੋਚਿਆ ਸੀ ਵੀ ਮਹਾਰਾਜ ਰਹਿਮਤ ਕਰਨ, ਕੱਲ੍ਹ ਨੂੰ ਜਾਂ ਪਰਸੋਂ ਨੂੰ ਇੱਥੇ ਆਪਣੇ ਸਾਡੇ ਲਾਗੇ ਛੇਵੇਂ ਪਾਤਸ਼ਾਹ ਮਹਾਰਾਜ ਦਾ ਸਥਾਨ ਹੈ, ਧੰਨ ਗੁਰੂ ਹਰਗੋਬਿੰਦ ਸਾਹਿਬ ਮੀਰੀਆਂ ਪੀਰੀਆਂ ਦੇ ਮਾਲਕ ਸਤਿਗੁਰੂ ਜੀਆਂ ਦਾ। ਸੱਚੇ ਪਾਤਸ਼ਾਹ ਨੇ ਦਇਆ ਕੀਤੀ ਤੇ ਖਾਲਸਾ ਜੀ ਪੰਜਾਬ ਵਿੱਚ ਜੋ ਹੜ੍ਹ ਆਏ ਨੇ, ਇਹਨਾਂ ਦੇ ਪਰਥਾਏ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕਰਨ ਵਾਸਤੇ ਇੱਕ ਅਖੰਡ ਪਾਠ ਸਾਹਿਬ ਆਪਾਂ ਜ਼ਰੂਰ ਮਹਾਰਾਜ ਦੇ ਚਰਨਾਂ ਵਿੱਚ ਰੱਖਾਂਗੇ ਕਿ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਜੇ ਔਖੀ ਘੜੀ ਆਈ ਹੈ ਤੇ ਇਹਨੂੰ ਮਹਾਰਾਜ ਜੀ ਤੁਸੀਂ ਟਾਲਣਾ। ਮਹਾਰਾਜ ਜੇ ਇਹ ਸਮਾਂ ਬਣਿਆ ਹੈ ਔਖਾ ਤੇ ਸੌਖਿਆਂ ਵੀ ਤੁਸੀਂ ਕਰਨਾ। ਇਸ ਕਰਕੇ ਸਤਿਗੁਰਾਂ ਦੇ ਚਰਨਾਂ ਵਿੱਚ ਆਪਾਂ ਬਾਣੀ ਦਾ ਪ੍ਰਵਾਹ ਚਲਾਵਾਂਗੇ। ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਦਇਆ ਕਰਨ। ਇਹ ਜੋ ਸਮਾਂ ਔਖੀ ਘੜੀ ਹੈ ਖਾਲਸਾ ਜੀ ਆਈ ਹੋਈ, ਇਹ ਮਹਾਰਾਜ ਮਿਹਰਾਂ ਕਰਨ, ਨਹੀਂ ਤੇ ਖਾਲਸਾ ਜੀ ਬਹੁਤ ਔਖਾ ਹੈ। ਦਿਨ ਵੇਲੇ ਤੇ ਦਿਨ ਕੱਟਿਆ ਜਾਂਦਾ ਪਰ ਰਾਤ ਨੂੰ ਬਹੁਤ ਔਖਾ ਹੁੰਦਾ। ਕਈਆਂ ਦੀਆਂ ਕੋਠੀਆਂ ਡਿੱਗ ਪਈਆਂ, ਘਰ ਡਿੱਗ ਪਏ, ਛੋਟੇ ਛੋਟੇ ਬੱਚੇ ਖਾਲਸਾ ਜੀ, ਤੇ ਬੱਚੇ ਜਿਹੜੇ ਉਹ ਤੇ ਚਲੋ ਬੱਚੇ ਤੇ ਬੰਦਾ ਸਾਂਭਦਾ, ਤੇ ਖਾਲਸਾ ਜੀ ਬੇਜ਼ਬਾਨੇ ਜੀਵ ਜਿਹੜੇ ਆਪਣੇ ਘਰਾਂ ਦੇ ਵਿੱਚ ਡੰਗਰ ਪਸ਼ੂ, ਬਹੁਤ ਬੁਰਾ ਹਾਲ, ਚਾਰੇ ਤੋਂ ਵੀ ਖਾਲਸਾ ਜੀ ਲੋਕ ਤੰਗ ਹਨ, ਆਪਣੇ ਖਾਣ ਤੋਂ ਵੀ ਤੰਗ ਹਨ। ਨਿੱਕੇ ਨਿੱਕੇ ਬੱਚੇ ਖਾਲਸਾ ਜੀ ਕੁਝ ਕੁਝ ਮਹੀਨਿਆਂ ਦੇ ਉਹ ਪਾਣੀ ਵਿੱਚ ਸਿੰਘ ਲੈ ਕੇ ਆਉਂਦੇ। ਸੋ ਮਹਾਰਾਜ ਕਿਰਪਾ ਕਰਨ, ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਅਖੰਡ ਪਾਠ ਸਾਹਿਬ ਕਰਕੇ ਮਹਾਰਾਜ ਦੇ ਚਰਨਾਂ ਵਿੱਚ ਕਰਾਂਗੇ ਕਿ ਸੱਚੇ ਪਾਤਸ਼ਾਹ ਜੀ ਮਹਾਰਾਜ ਇਹ ਪੰਜਾਬ ਦੇ ਰਾਖੇ ਆਪ ਹੋ, ਆਪ ਜੀ ਦੀ ਇਹ ਧਰਤੀ ਹੈ ਮਹਾਰਾਜ, ਇੱਥੇ ਦੇ ਇੱਥੋਂ ਦੇ ਲੋਕਾਂ ਨੂੰ ਵੀ ਆਪਣੇ ਨਾਲ ਜੋੜੋ ਮਹਾਰਾਜ, ਇਹ ਤਰਕ ਵਿਤਰਕ ਕੱਢ ਕੇ ਆਪਣੇ ਚਰਨਾਂ ਦੀ ਸੋਝੀ ਬਖਸ਼ੋ ਸਤਿਗੁਰੂ ਜੀ, ਮਹਾਰਾਜ ਕਿਰਪਾ ਕਰਨ। ਆਪ ਸੰਗਤਾਂ ਵੀ ਅਰਦਾਸ ਕਰਨ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ, ਮਹਾਰਾਜ ਦੀ ਕਿਰਪਾ ਸਦਕਾ ਜੋ ਆਈ ਹੈ। ਖਾਲਸਾ ਜੀ ਇਹ ਹੱਡਬੀਤੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ।
ਤੇ ਇਹ ਭੈਣ ਹੁਣੀ ਯੂਪੀ ਦੇ ਨੇ, ਯੂਪੀ ਵਿੱਚ ਰਹਿੰਦੇ ਸੀ, ਹੁਣ ਖਾਲਸਾ ਜੀ ਬਾਹਰ ਚਲੇ ਗਏ ਆ, ਪਰਿਵਾਰ ਸਾਰਾ ਹੀ ਬਾਹਰ ਚਲਾ ਗਿਆ ਮਹਾਰਾਜ ਦੀ ਕਿਰਪਾ ਨਾਲ, ਤਿੰਨ ਕੁ ਸਾਲ ਤੋਂ ਬਾਹਰ ਨੇ। ਤੇ ਇਹ ਯੂਪੀ ਦੇ ਕਿਸੇ ਏਰੀਏ ਦੇ ਨੇ, ਮੈਨੂੰ ਵਿਸਰ ਗਿਆ ਨਾਮ। ਤੇ ਇਹ ਭੈਣ ਦੱਸਦੇ ਆ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਸਾਡੇ 'ਤੇ ਬੜੀ ਕਿਰਪਾ ਕੀਤੀ। ਭੈਣ ਕਹਿੰਦੇ ਮੈਂ ਛੇਆਂ ਮਹੀਨਿਆਂ 'ਚ ਆ ਜਾਂਦੀ ਸਾਂ ਦਰਸ਼ਨ ਮੇਲੇ ਕਰਨ ਸ਼ਹੀਦਾਂ ਸਾਹਿਬ, ਮੈਨੂੰ ਕਿਸੇ ਨੇ ਹੀ ਲਾਇਆ ਸੀ। ਮੇਰੀ ਇੱਕ ਫਰੈਂਡ ਸੀ, ਉਹਨੇ ਮੈਨੂੰ ਬਾਬਾ ਦੀਪ ਸਿੰਘ ਨਾਲ ਇਤਿਹਾਸ ਸੁਣਾ ਕੇ ਜੋੜਿਆ ਸੀ, ਮੇਰੀ ਸ਼ਰਧਾ ਬਣ ਗਈ। ਕਹਿੰਦੀ ਮੈਂ ਜਿੰਨੀ ਵੀ ਪੜ੍ਹਾਈ ਕੀਤੀ ਹੈ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਨੀ, ਜਦੋਂ ਮੈਨੂੰ ਮੇਰੇ ਪੇਪਰ ਆਉਣੇ ਮੈਂ ਸ਼ਹੀਦਾਂ ਸਾਹਿਬ ਜਾ ਹੋ ਕੇ ਜਾਣਾ, ਅਤੇ ਜਦੋਂ ਮੈਂ ਜਾਣਾ ਮੇਰੇ ਪੇਪਰ ਮੈਂ ਪੜ੍ਹਿਆ ਵੀ ਨਹੀਂ ਸੀ ਹੁੰਦਾ ਅਤੇ ਪਾਸ ਹੋ ਜਾਣਾ। ਇੰਨੀ ਮਹਾਰਾਜ 'ਤੇ ਮੇਰੀ ਸ਼ਰਧਾ ਭਾਵਨਾ ਬਣੀ, ਬਾਬਾ ਦੀਪ ਸਿੰਘ ਸਾਹਿਬ 'ਤੇ ਇੰਨੀ ਸ਼ਰਧਾ ਬਣੀ ਕਿ ਮੈਂ ਸੋਚਦੀ ਸਾਂ ਵੀ ਆਹ ਜਿਹੜੀ ਚੀਜ਼ ਮੈਨੂੰ ਚਾਹੀਦੀ ਹੈ ਅਤੇ ਮੈਂ ਜਦੋਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕਰਨੀ ਉਹ ਮੈਨੂੰ ਮਿਲ ਜਾਣੀ। ਕਹਿੰਦੇ ਵੀ ਸਤਿਗੁਰਾਂ ਦੀ ਕੋਈ ਖੇਡ ਸੀ, ਮਹਾਰਾਜ ਦੀ ਮੌਜ। ਕਹਿੰਦੇ ਇੱਕ ਵਾਰ ਮੈਂ ਵੈਸੇ ਆਪਣ ਪੜ੍ਹਨ ਜਾਂਦੀ ਹਾਂ ਅਤੇ ਉੱਥੋਂ ਜ਼ਿਆਦਾਤਰ ਬੱਸੇ ਆਉਂਦੀ ਹਾਂ ਅਤੇ ਜਾਂ ਮੈਂ ਆਪਣੀ ਸਕੂਟਰੀ 'ਤੇ ਆਉਂਦੀ। ਇੱਕ ਦਿਨ ਮੇਰੀ ਸਕੂਟਰੀ ਖਰਾਬ ਹੋ ਗਈ, ਬੱਸ ਵੀ ਮੈਨੂੰ ਮਿਲੀ ਨਹੀਂ, ਅਤੇ ਸਾਡੇ ਪਿੰਡ ਤੋਂ ਨਾ ਇੱਕ ਲੜਕੀ ਜਾਂਦੀ, ਉਹਦੇ ਫਾਦਰ ਸਾਹਿਬ ਲੈਣ ਆਉਂਦੇ, ਅਤੇ ਉਹ ਕਹਿੰਦੇ ਵੀ ਤੂੰ ਵੀ ਬਹਿ ਜਾ। ਪਹਿਲੇ ਦੋ ਜਣੇ ਸੀ, ਮੈਂ ਵੀ ਉਹਨਾਂ ਦੇ ਨਾਲ ਬੈਠ ਗਈ। ਅਤੇ ਬਾਬਾ ਦੀਪ ਸਿੰਘ ਸਾਹਿਬ ਦੀ ਮੈਂ ਜੋਤ ਵੀ ਘਰ ਲਾਉਂਦੀ ਹਾਂ, ਚੁਪਹਿਰੇ ਵੀ ਕੱਟਦੀ ਸਾਂ ਉਦੋਂ। ਅਤੇ ਕਹਿੰਦੇ ਵੀ ਮੈਂ ਆਉਂਦੀ ਆਉਂਦਿਆਂ ਨਾ ਹੁਲਾਰਾ ਪਿਆ ਅਤੇ ਮੈਂ ਮੋਟਰਸਾਈਕਲ ਤੋਂ ਡਿੱਗ ਪਈ, ਮੇਰਾ ਸਿਰ ਥੱਲੇ ਵੱਜਾ। ਖਾਲਸਾ ਜੀ ਉਹ ਸਿਰ ਵੱਜਣ ਦੇ ਨਾ ਕਰਕੇ ਨਾ ਜਿਹੜਾ ਵਾਹਿਗੁਰੂ ਜਾਣੇ ਕੋਈ ਕੰਨ ਦਾ ਪਰਦਾ ਫਟ ਗਿਆ ਜਾਂ ਕੋਈ ਹੋਰ ਕਾਰਨ ਹੋਇਆ, ਇੱਕ ਕੰਨ ਦੀ ਆਵਾਜ਼ ਚਲੀ ਗਈ। ਬਾਕੀ ਮਹਾਰਾਜ ਦੀ ਕਿਰਪਾ ਨਾਲ ਸਿਰ ਵਿੱਚ ਥੋੜ੍ਹਾ ਜਿਹਾ ਜਿੱਦਾਂ ਖੂਨ ਜੰਮ ਗਿਆ ਸੀ, ਪਰ ਉਹਨਾਂ ਨੇ ਦਵਾਈਆਂ ਵਗੈਰਾ ਨਾਲ ਠੀਕ ਕਰ ਲਿਆ। ਭੈਣ ਕਹਿੰਦੀ ਵੀ ਮੈਂ ਤਿੰਨ ਕੁ ਮਹੀਨੇ ਇੱਦਾਂ ਰਹੀ, ਮੈਨੂੰ ਪਤਾ ਨਹੀਂ ਸੀ ਲੱਗਦਾ। ਫਿਰ ਉਸ ਤੋਂ ਬਾਅਦ ਇਵੇਂ ਹੋ ਗਿਆ ਕਿ ਮੇਰੇ ਕੰਨ ਦੀ ਇੱਕ ਜਿਹੜੀ ਆਵਾਜ਼ ਬਿਲਕੁਲ ਬੰਦ ਹੋ ਗਈ। ਡਾਕਟਰਾਂ ਨੇ ਕਿਹਾ ਵੀ ਕੋਈ ਖਾਲਸਾ ਜੀ ਕੋਈ ਵਾਹਿਗੁਰੂ ਜਾਣੇ ਉਹ ਕੀ ਡਾਕਟਰਾਂ ਨੇ ਦੱਸਿਆ, ਕੀ ਟੈਸਟ ਦੇ ਵਿੱਚ ਆਇਆ। ਉਹਨਾਂ ਨੇ ਕਿਹਾ ਵੀ ਇਹ ਇੱਕ ਕੰਨ ਦੀ ਤੁਹਾਡੀ ਆਵਾਜ਼ ਨਹੀਂ ਆਉਣੀ, ਅਤੇ ਜੇ ਤੁਸੀਂ ਚਾਹੁੰਦੇ ਹੋ ਤਾਂ ਤੁਹਾਨੂੰ ਮਸ਼ੀਨ ਬਣਾ ਦਿੰਦੇ ਹਾਂ, ਅਤੇ ਇੱਕ ਕੰਨ ਦੀ ਤੁਹਾਡੀ ਆਵਾਜ਼ ਜਿਹੜੀ ਵਾਪਸ ਨਹੀਂ ਆਉਣੀ। ਅਤੇ ਉਹ ਭੈਣ ਦੱਸਦੀ ਆ ਕਿ ਮੈਂ ਸੋਚਿਆ ਵੀ ਮੈਂ ਅਗਾਂਹ ਕੀ ਕਰੂੰਗੀ, ਮੇਰਾ ਕਿੱਥੇ ਵਿਆਹ ਹੋਵੇਗਾ ਅਤੇ ਮੈਂ ਇੱਕ ਕੰਨ ਤੋਂ ਕਿਵੇਂ ਸੁਣਾਂਗੀ, ਕਿਉਂਕਿ ਇਹ ਖਾਲਸਾ ਜੀ ਇੱਕ ਕੰਨ ਚਲਾ ਜਾਵੇ, ਇੱਕ ਅੱਖ ਚਲੀ ਜਾਵੇ, ਜਿਨ੍ਹਾਂ ਦੀ ਗਈ ਆ ਉਹਨਾਂ ਨੂੰ ਪਤਾ ਹੁੰਦਾ ਵੀ ਕਿਵੇਂ ਵੇਖਣਾ ਕਿਵੇਂ ਸੁਣਨਾ। ਇੱਕ ਅੰਗ ਚਲਿਆ ਜਾਵੇ ਉਹਨਾਂ ਨੂੰ ਇਹ ਬਾਅਦ 'ਚ ਖਾਲਸਾ ਜੀ ਇੰਨੀ ਤੰਗੀ ਜੀਵਨ ਜੀਵਨ ਵਿੱਚ ਆਉਂਦੀ ਹੈ, ਇੱਕ ਬਾਂਹ ਵਾਲੇ ਨੂੰ ਬੜੀ ਤੰਗੀ ਆਉਂਦੀ ਹੈ। ਸੋ ਇਸ ਕਰਕੇ ਮਹਾਰਾਜ ਨੇ ਜੋ ਸਾਨੂੰ ਦਿੱਤਾ ਕਰਮਾਂ ਅਨੁਸਾਰ ਸਾਡੇ ਨਾਲ ਖੇਡਾਂ ਵਰਤਦੀਆਂ। ਭੈਣ ਕਹਿੰਦੀ ਵੀ ਉਹ ਤੋਂ ਬਾਅਦ ਛੇ ਕੁ ਮਹੀਨੇ ਹੋ ਗਏ ਸਨ ਅਤੇ ਮਹਾਰਾਜ ਦੀ ਕਿਰਪਾ ਨਾਲ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਹੀ ਅਰਦਾਸ ਕਰਨੀ, ਬਾਬਾ ਜੀ ਮੇਰੇ ਕੰਨ ਦੀ ਜਿਹੜੀ ਆਵਾਜ਼ ਮਹਾਰਾਜ ਕੰਨ ਸੁਣਨ ਲੱਗ ਪਵੇ। ਮੈਨੂੰ ਸਾਰਿਆਂ ਨੇ ਕਹਿਣਾ ਵੀ ਤੇਰਾ ਹੁਣ ਨਹੀਂ ਕੰਨ ਠੀਕ ਹੋਣਾ, ਕੰਨ ਨਹੀਂ ਠੀਕ ਹੋਣਾ। ਕਹਿੰਦੇ ਨੈਗੇਟਿਵਿਟੀ ਇੰਨੀ ਮੇਰੇ ਵਿੱਚ ਭਰਤੀ ਕਿ ਮੇਰਾ ਮਨ ਜਿਹੜਾ ਸੋਚਣ ਲੱਗ ਪਿਆ ਵੀ ਨਹੀਂ ਹੁਣ ਮੇਰਾ ਕੰਨ ਨਹੀਂ ਠੀਕ ਹੋਣਾ। ਕਹਿੰਦੇ ਭੈਣ ਕਹਿੰਦੀ ਵੀ ਮੇਰਾ ਕੁਦਰਤੀ ਨਾ ਇੱਕ ਦਿਨ ਮਨ ਵਿੱਚ ਜਿੱਦਾਂ ਬਲ ਆਉਂਦਾ, ਉਦਮ ਆਉਂਦਾ, ਕਹਿੰਦੀ ਨਹੀਂ ਬਾਬਾ ਦੀਪ ਸਿੰਘ ਸਾਹਿਬ ਕੁਝ ਵੀ ਕਰ ਸਕਦੇ ਆ। ਅਤੇ ਭੈਣ ਕਹਿੰਦੀ ਵੀ ਮੈਂ ਇੱਥੋਂ ਜੋਤ ਦਾ ਘਿਓ ਲੈ ਜਾਂਦੀ ਹੁੰਦੀ ਸੀ ਜਦੋਂ ਛੇ ਕੁ ਮਹੀਨੇ ਬਾਅਦ ਆਉਣਾ, ਅਤੇ ਮੈਂ ਫਿਰ ਉਹ ਆਪਣੇ ਚਾਰ ਪੰਜ ਕਿੱਲੋ ਦਾ ਡੱਬਾ ਬਣਾਇਆ ਸੀ ਘਿਓ ਦਾ, ਉਹਦੇ ਵਿੱਚ ਪਾ ਲੈਣਾ ਅਤੇ ਵਧਾ ਲੈਣਾ ਅਤੇ ਉਹਦੇ ਵਿੱਚੋਂ ਜੋਤ ਜਗਾਉਣੀ। ਕਹਿੰਦੇ ਫਿਰ ਉਸ ਦਿਨ ਮੈਂ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਜੀ, ਮੈਂ ਲਗਾਤਾਰ ਚੁਪਹਿਰੇ ਕੱਟੂੰਗੀ, ਮੇਰੇ 'ਤੇ ਕਿਰਪਾ ਕਰੋ, ਮੇਰੇ ਕੰਨ ਦੀ ਸ਼ਕਤੀ ਵਾਪਸ ਆ ਜਾਵੇ। ਕਹਿੰਦੇ ਵੀ ਭੈਣ ਕਹਿੰਦੀ ਮੈਂ ਸਵਾ ਮਹੀਨੇ ਚੁਪਹਿਰੇ ਕੱਟੇ, ਕੋਈ ਫਰਕ ਨਹੀਂ ਪਿਆ। ਅਤੇ ਕਹਿੰਦੇ ਮੈਂ ਇੱਕ ਦਿਨ ਅਰਦਾਸ ਕੀਤੀ, ਮਹਾਰਾਜ ਕਿਰਪਾ ਕਰੋ, ਸੱਚੇ ਪਾਤਸ਼ਾਹ ਮਿਹਰ ਕਰੋ ਵੀ ਮੈਨੂੰ ਕੋਈ ਰਸਤੇ ਪਾਓ। ਅਤੇ ਫਿਰ ਖਾਲਸਾ ਜੀ ਉਹਨੂੰ ਕਿਸੇ ਨੇ ਦੱਸਿਆ, ਕਿਸੇ ਨੇ ਉੱਥੋਂ ਜਿਹੜੀ ਕੋਈ ਉਹਦੀ ਫਰੈਂਡ ਸੀ ਜਾਂ ਕਿੱਦਾਂ ਜਾਂ ਕੋਈ ਹੋਰ ਸੀ, ਕਿਸੇ ਨੇ ਦੱਸਿਆ ਕਿ ਜਿਹੜੀ ਸ਼ਹੀਦਾਂ ਦੀ ਜੋਤ ਹੁੰਦੀ ਹੈ ਉਹਦੇ ਵਿੱਚ ਕਹਿੰਦੇ ਬਹੁਤ ਬਲ ਹੁੰਦਾ, ਬਚਨ ਚੱਲਦੇ ਸੁਣੇ ਸ਼ਾਇਦ ਉਹਨੇ। ਅਤੇ ਖਾਲਸਾ ਜੀ ਉਹ ਸੁਣਿਆ, ਉਹਦੇ ਮਨ ਵਿੱਚ ਇਹ ਖਿਆਲ ਆਇਆ ਵੀ ਕਿਉਂ ਨਾ ਮੈਂ ਜਿਹੜੀ ਜੋਤ ਜਗਦੀ ਉਹਦਾ ਘਿਓ ਆਪਣੇ ਕੰਨ ਵਿੱਚ ਪਾਇਆ ਕਰਾਂ। ਸਵਾ ਮਹੀਨਾ ਚੁਪਹਿਰੇ ਕੱਟਣ ਤੋਂ ਬਾਅਦ ਸ਼ਹੀਦਾਂ ਨੇ ਕਲਾ ਵਰਤਾਈ, ਉਹਦੇ ਮਨ ਵਿੱਚ ਇਹ ਫੁਰਨਾ ਪਾਤਾ ਬਾਬਾ ਦੀਪ ਸਿੰਘ ਸਾਹਿਬ ਜੀ ਨੇ। ਕਹਿੰਦੇ ਫੁਰਨਾ ਪਾਤਾ ਅਤੇ ਭੈਣ ਨੇ ਉਸੇ ਦਿਨ ਕੀ ਕੀਤਾ, ਜੋਤ ਦਾ ਘਿਓ ਥੋੜ੍ਹਾ ਜਿਹਾ ਲੈ ਕੇ ਠੰਡਾ ਕਰਕੇ ਨਾ ਉਹਨੂੰ ਕੰਨ ਵਿੱਚ ਬੂੰਦਾਂ ਦੋ ਤਿੰਨ ਬੂੰਦਾਂ ਪਾਉਣੀਆਂ ਸ਼ੁਰੂ ਕਰਤੀਆਂ। ਮਹਾਰਾਜ ਦੀ ਕਲਾ ਵਰਤੀ ਸਤਿਗੁਰਾਂ ਦੇ ਖਾਲਸਾ ਜੀ, ਇੱਕ ਤੇ ਚੁਪਹਿਰੇ ਕੱਟਦੀ ਰਹੀ ਭੈਣ, ਫਿਰ ਉਹ ਪਹਿਲੇ ਦਿਨ ਜਿੱਦਣ ਉਹਨੇ ਪਹਿਲੇ ਦਿਨ ਕੰਨ 'ਚ ਪਾਇਆ, ਉਸ ਤੋਂ ਸਵਾ ਮਹੀਨੇ ਤੱਕ ਉਹ ਕੰਨ ਵਿੱਚ ਬੂੰਦਾਂ ਰੋਜ਼ ਪਾਉਂਦੀ ਸੀ ਦੇਸੀ ਘਿਓ ਦੀਆਂ, ਇੱਕ ਦੋ ਬੂੰਦਾਂ ਉਹਨੇ ਪਾਉਣੀਆਂ ਪਾਉਣੀਆਂ। ਮਹਾਰਾਜ ਦੀ ਕਲਾ ਵਰਤੀ, ਸਵਾ ਮਹੀਨੇ ਬਾਅਦ ਖਾਲਸਾ ਜੀ ਉਹਦੇ ਕੰਨ ਦੀ ਆਵਾਜ਼ ਸਹੀ ਹੋ ਗਈ। ਜਿਹਨੂੰ ਡਾਕਟਰਾਂ ਨੇ ਕਿਹਾ ਸੀ ਵੀ ਇਹ ਹੁਣ ਵਾਪਸ ਨਹੀਂ ਆਉਣੀ, ਤੇਰੇ ਕੰਨ ਦੇ ਵਿੱਚ ਕੋਈ ਨਾੜ ਆ ਜਾਂ ਪਰਦਾ ਜਿਹੜਾ ਖਤਮ ਹੋ ਗਿਆ ਅਤੇ ਇਹ ਹੁਣ ਕੁਦਰਤੀ ਜਿਹੜੀ ਤੇਰੀ ਪਿੱਛੋਂ ਆਵਾਜ਼ ਚਲੇ ਗਈ। ਮਹਾਰਾਜ ਨੇ ਐਸੀ ਕਲਾ ਵਰਤਾਈ ਸ਼ਹੀਦਾਂ ਨੇ, ਐਸੀ ਬਾਬਾ ਦੀਪ ਸਿੰਘ ਸਾਹਿਬ ਨੇ ਦਇਆ ਕੀਤੀ। ਖਾਲਸਾ ਜੀ ਭੈਣ ਕਹਿੰਦੀ ਅੱਜ ਮੈਨੂੰ ਚੰਗਾ ਭਲਾ ਸੁਣਦਾ। ਜੋਤ ਦੇ ਦੋ ਬੂੰਦ ਤੁਪਕੇ ਪਾਉਣ ਦਾ ਸਵਾ ਕੁ ਮਹੀਨੇ ਮੈਂ ਪਾਏ ਸੀ, ਸਵਾ ਮਹੀਨੇ ਬਾਅਦ ਮੈਨੂੰ ਆਪਣੇ ਆਪ ਇੱਕ ਦਿਨ ਅਚਾਨਕ ਆਵਾਜ਼ ਸੁਣੀ ਸੀ ਪਾਠ ਕਰਦਿਆਂ। ਕਹਿੰਦੀ ਮੈਂ ਪਾਠ ਕਰਦੀ ਸਾਂ, ਚੁਪਹਿਰਾ ਸਾਹਿਬ ਕਰਦੀ ਸਾਂ, ਇੱਕ ਕੰਨ ਥਾਣੀ ਆਵਾਜ਼ ਜਿਹੜੀ ਜਾਂਦੀ ਹੈ ਘੱਟ ਸੁਣਦੀ ਹੈ। ਅਤੇ ਕਹਿੰਦੇ ਇੱਕ ਦਿਨ ਪਾਠ ਪੜ੍ਹਦਿਆਂ ਪੜ੍ਹਦਿਆਂ ਮੈਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੀ ਸਾਂ ਅਤੇ ਪੜ੍ਹਦਿਆਂ ਪੜ੍ਹਦਿਆਂ ਕਹਿੰਦੀ ਮੇਰੇ ਕੰਨ ਦੇ ਵਿੱਚੋਂ ਪਹਿਲਾਂ ਮੇਰਾ ਕੰਨ ਭਾਰਾ ਹੋਇਆ, ਭਾਰਾ ਹੋ ਕੇ ਇੱਕਦਮ ਜਿੱਦਾਂ ਹਵਾ ਅੰਦਰੋਂ ਨਿਕਲੀ, ਉਹ ਸਿਰ ਪਹਿਲਾਂ ਸਿਰ ਭਾਰਾ ਹੋਇਆ, ਸਿਰ ਦੁਖਿਆ, ਉਸ ਤੋਂ ਬਾਅਦ ਜਿਹੜਾ ਕੰਨ ਸੀ ਖਾਲਸਾ ਜੀ ਐਵੇਂ ਲੱਗਾ ਜਿਵੇਂ ਅੰਦਰੋਂ ਕੋਈ ਚੀਜ਼ ਬਾਹਰ ਨਿਕਲ ਗਈ ਹਵਾ, ਅਤੇ ਉਹ ਕੰਨ ਰਾਹੀਂ ਸੁਣਨ ਲੱਗ ਪਿਆ। ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ। ਕਹਿੰਦੀ ਮੈਂ ਪੂਰਾ ਸੁਖਮਨੀ ਸਾਹਿਬ ਦਾ ਪਾਠ ਕਰਕੇ, ਪੂਰਾ ਆਨੰਦ ਸਾਹਿਬ ਕਰਕੇ, ਬਾਣੀ ਪੜ੍ਹ ਕੇ, ਅਰਦਾਸ ਕਰਕੇ ਫਿਰ ਆਪਣੇ ਪਰਿਵਾਰ ਨੂੰ ਦੱਸਿਆ ਕਿ ਮੈਨੂੰ ਸੁਣਨ ਲੱਗ ਪਿਆ। ਕਹਿੰਦੇ ਪਹਿਲਾਂ ਮੇਰੀ ਮਾਤਾ ਕਵੇ ਵੀ ਨਹੀਂ ਐਵੇਂ ਮਾਰਦੀ ਮਜ਼ਾਕ ਕਰਦੀ। ਕਹਿੰਦੇ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਨਹੀਂ ਮੈਨੂੰ ਸੁਣਨ ਲੱਗ ਪਿਆ। ਮੈਂ ਇੱਕ ਪਾਸੇ ਦਾ ਕੰਨ ਬੰਦ ਕਰ ਕਰਕੇ ਉਹਨਾਂ ਨੂੰ ਕਹਿੰਦੀ ਹਾਂ ਆਵਾਜ਼ ਮਾਰੋ, ਮੈਂ ਤੁਹਾਨੂੰ ਦੱਸਦੀ ਹਾਂ। ਇਵੇਂ ਖਾਲਸਾ ਜੀ ਸ਼ਹੀਦਾਂ ਨੇ ਕਿਰਪਾ ਕੀਤੀ, ਮਿਹਰ ਕੀਤੀ। ਭੈਣ ਦੀ ਜਿਹੜੀ ਆਵਾਜ਼ ਕੰਨ ਦੀ ਚਲੀ ਗਈ ਸੀ, ਜਿਹੜੀ ਸ਼ਕਤੀ ਚਲੀ ਗਈ ਸੀ ਜਿਹਦੇ ਨਾਲ ਸੁਣਦਾ, ਉਹ ਮਹਾਰਾਜ ਨੇ ਵਾਪਸ ਕਰ ਦਿੱਤੀ। ਸੱਚੇ ਪਾਤਸ਼ਾਹ ਦੀ ਖਾਲਸਾ ਜੀ ਜੋਤ ਦੀ ਬਰਕਤ ਹੈ। ਜੋਤ ਵਿੱਚ ਜਿਹੜਾ ਘਿਓ ਸੜਦਾ ਹੈ ਬਹੁਤ ਬਰਕਤਾਂ, ਕਿਉਂਕਿ ਜੋ ਜੋਤ ਦੇ ਆਗੇ ਲਾਗੇ ਆਗੇ ਆਸੇ ਪਾਸੇ ਖਾਲਸਾ ਜੀ ਸ਼ਹੀਦਾਂ ਦਾ ਪਹਿਰਾ ਹੋ ਜਾਂਦਾ।
ਜਦੋਂ ਜੋਤ ਭਖਦੀ ਹੈ, ਜਦੋਂ ਦੇਸੀ ਘਿਓ ਸੜਦਾ ਹੈ ਨਾ, ਉੱਥੇ ਖਾਲਸਾ ਜੀ ਜਿਹੜੀਆਂ ਚੰਗੀਆਂ ਰੂਹਾਂ ਉਹਨਾਂ ਦਾ ਵਾਸਾ ਹੁੰਦਾ। ਇੱਕ ਸਮੱਗਰੀ ਆਉਂਦੀ ਹੈ, ਦਾਸ ਜਿੱਦਾਂ ਆਪਾਂ ਚੰਡੀ ਦਾ ਜਾਪ ਪੜ੍ਹਦੇ ਹਾਂ ਉਦੋਂ ਵੀ ਖਾਲਸਾ ਜੀ ਲੈਂਦੇ ਹਾਂ। ਮਹਾਰਾਜ ਕਿਰਪਾ ਕਰਨ, ਜੇ ਕਿਸੇ ਨੇ ਲੈਣੀ ਵੀ ਹੋਵੇ, ਕਿਸੇ ਨੂੰ ਚਾਹੀਦੀ ਹੋਵੇ ਤੇ ਉਹ ਖਾਲਸਾ ਜੀ ਮੈਂ ਕਿੰਨੇ ਦਿਨਾਂ ਤੋਂ ਸੋਚਦਾ ਸਾਂ, ਪਰ ਉਹਨੂੰ ਖਾਲਸਾ ਜੀ ਧੁਖਾਉਣਾ ਇੱਦਾਂ ਕਿ ਜਿੱਦਾਂ ਕੋਲੇ ਲੈ ਲੈਣੇ, ਜਦੋਂ ਤੁਸੀਂ ਪਾਠ ਕਰਨਾ, ਜਦੋਂ ਜਾਪ ਕਰਨਾ, ਉਹ ਤੋਂ ਪਹਿਲਾਂ ਕੋਲੇ ਲੈ ਕੇ ਕੋਲਿਆਂ ਦੇ ਉੱਤੇ ਥੋੜ੍ਹੀ ਜਿਹੀ ਪਾ ਲੈਣੀ ਹੈ ਅਤੇ ਪਾ ਕੇ ਖਾਲਸਾ ਜੀ ਫਿਰ ਉਹ ਸਾਰੇ ਆਪਣੇ ਘਰ ਵਿੱਚ ਧੁਖਾ ਦੇਣੀ ਹੈ। ਕੋਲਿਆਂ ਦੇ ਪਾ ਕੇ ਧੂੰਆਂ ਹੁੰਦਾ, ਪਰ ਉਹ ਧੂੰਆਂ ਖਾਲਸਾ ਜੀ ਅੱਖਾਂ ਨੂੰ ਨਹੀਂ ਚੜ੍ਹਦਾ, ਉਹ ਸਮੱਗਰੀ ਦਾ ਧੂੰਆਂ ਹੁੰਦਾ। ਉਹਨੂੰ ਸਾਰੇ ਘਰ ਵਿੱਚ ਇੱਦਾਂ ਘੁਮਾ ਦੇਣਾ, ਇੱਕੋ ਵਾਰ ਅੰਦਰ ਆਉਣਾ, ਅੰਦਰੋਂ ਘੁਮਾ ਕੇ ਨਹੀਂ ਖਲੋਣਾ, ਬਹੁਤਾ ਧੂੰਆਂ ਅੰਦਰਾਂ 'ਚ ਨਹੀਂ ਕਰਨਾ, ਘੁਮਾ ਕੇ ਅਤੇ ਫਿਰ ਬਾਹਰ ਸਾਰੇ ਆਸੇ ਪਾਸੇ ਆਪਣੇ ਘਰ ਦੇ ਵਿੱਚ ਦੇ ਕੇ ਅਤੇ ਇੱਕ ਜਗ੍ਹਾ 'ਤੇ ਰੱਖ ਦੇਣਾ, ਉਹ ਆਪੇ ਭਖਦੀ ਰਹਿੰਦੀ, ਉਦੋਂ ਪਾਠ ਕਰੀ ਜਾਣਾ। ਉਹ ਜਿਹੜੀ ਅਗੰਮੀ ਰਸਤ ਹੈ ਖਾਲਸਾ ਜੀ, ਉਹ ਮਹਾਰਾਜ ਦੀ ਖੁਸ਼ੀ ਵਾਲੀ ਹੈ। ਉਹ ਕਹਿੰਦੇ ਆ ਕਿ ਜਿਹੜੀਆਂ ਅਗੰਮੀ ਰੂਹਾਂ ਨੇ, ਜਿਹੜੀਆਂ ਖਾਲਸਾ ਜੀ ਚੰਗੀਆਂ ਰੂਹਾਂ, ਇਹ ਉਹਨਾਂ ਦਾ ਖਾਣ ਪੀਣ ਹੈ ਜਿਹੜਾ ਤੁਹਾਡੇ ਕਾਰਜ ਕਰਦੀਆਂ, ਜਿਨ੍ਹਾਂ ਨੂੰ ਸਤਿਗੁਰੂ ਡਿਊਟੀ ਲਾਉਂਦੇ, ਸ਼ਹੀਦ ਸਿੰਘ ਲਾ ਲਓ, ਦੇਵਤੇ ਲਾ ਲਓ, ਦੇਵ ਲਾ ਲਓ, ਇਵੇਂ ਖਾਲਸਾ ਜੀ ਇਹ ਇਹ ਜਿਹੜੀਆਂ ਰੂਹਾਂ ਹਨ, ਸੂਖਸ਼ਮ ਸਰੀਰ ਹਨ, ਇਹ ਉਹ ਜਿਹੜੀ ਆਪਣੀ ਰਸਤ ਹੈ ਸਮੱਗਰੀ ਜਦੋਂ ਆਪਾਂ ਧੁਖਾਉਂਦੇ ਹਾਂ, ਅਤੇ ਇਹ ਖਾਲਸਾ ਜੀ ਕਈ ਮਹਾਂਪੁਰਸ਼ ਬਚਨ ਕਰਦੇ ਰਹੇ ਨਿਹੰਗ ਸਿੰਘ ਕਿ ਇਹ ਜਿਹੜੀ ਧੂਫ ਧੁਖਾਉਣੀ ਹੈ ਨਾ, ਜਿਹੜੀ ਆਪਾਂ ਘਰਾਂ ਵਿੱਚ ਤੀਲੇ ਗੱਡ ਲੈਂਦੇ ਖਾਲਸਾ ਜੀ, ਉਹ ਤੇ ਕੈਮੀਕਲ ਵਾਲੇ ਨੇ, ਮਾੜੇ ਨੇ, ਜਿਹੜੇ ਸਤਿਗੁਰਾਂ ਨੇ ਦੱਸੀ ਆ ਬਵੰਜਾ ਚੀਜ਼ਾਂ ਉਹਦੇ ਵਿੱਚ ਪੈਂਦੀਆਂ, ਅਤੇ ਖਾਲਸਾ ਜੀ ਉਹ ਸਮੱਗਰੀ ਜਿਹੜੀ ਧੁਖਾਉਣ ਨਾਲ ਬੜੀ ਬਰਕਤ ਆਉਂਦੀ ਹੈ, ਬਹੁਤ ਬਰਕਤ ਆਉਂਦੀ ਹੈ। ਦਾਸ ਨੇ ਅੱਖਾਂ ਨਾਲ ਵੇਖੀ ਵੀ ਆ, ਤੱਕੀ ਵੀ ਆ। ਅਤੇ ਜੇ ਭਾਈ ਕਿਸੇ ਨੂੰ ਉਹ ਚਾਹੀਦੀ ਵੀ ਹੋਵੇ ਤਾਂ ਦਾਸ ਨਾਲ ਸੰਪਰਕ ਕਰ ਲਵੇ ਖਾਲਸਾ ਜੀ। ਉਹ ਦੋ ਹਜ਼ਾਰ ਬਾਈ ਸੌ ਦੇ ਕਰੀਬ ਕਿੱਲੋ ਮਿਲਦੀ ਹੈ, ਅਤੇ ਉਹਨੂੰ ਜਦੋਂ ਕਿਸੇ ਨੇ ਲੈਣੀ ਹੈ, ਉਹਨੂੰ ਲੈ ਕੇ ਉਹਦੇ ਵਿੱਚ ਜੇ ਕਿੱਲੋ ਹੈ ਤਾਂ ਖਾਲਸਾ ਜੀ ਉਹਦੇ ਵਿੱਚ ਇੱਕ ਕਿੱਲੋ ਜਾਂ ਅੱਧਾ ਕਿੱਲੋ ਘਿਓ ਪਾਉਣਾ, ਉਹਨੂੰ ਚੰਗੀ ਤਰ੍ਹਾਂ ਮਲ ਲੈਣਾ, ਫਿਰ ਉਹਦੇ ਵਿੱਚ ਲੋੜ ਅਨੁਸਾਰ ਖੰਡ ਪਾਉਣੀ ਹੈ, ਖੰਡ ਪਾ ਕੇ ਫਿਰ ਮਲ ਲੈਣਾ, ਫਿਰ ਉਹ ਤੁਹਾਡੀ ਤਿਆਰ ਆ। ਉਹਨੂੰ ਕਿਸੇ ਡੱਬੇ 'ਚ ਪਾ ਲਓ, ਕਿੱਦਾਂ ਵੀ ਰੱਖ ਲਓ। ਰੋਜ਼ ਉਹਦੇ ਵਿੱਚ ਖਾਲਸਾ ਜੀ ਜਿੱਦਾਂ ਕੋਲੇ ਲਓ ਕਿਸੇ ਭਾਂਡੇ ਵਿੱਚ, ਕੌਲੀ ਵਿੱਚ, ਉਹਦੇ ਵਿੱਚੋਂ ਇੱਕ ਚਮਚਾ ਕੱਢ ਕੇ ਉੱਤੇ ਪਾ ਕੇ ਸੰਧਿਆ ਵੇਲੇ ਧੁਖਾ ਲਓ, ਅੰਮ੍ਰਿਤ ਵੇਲੇ ਧੁਖਾ ਲਓ। ਇਹ ਜਿਹੜੇ ਨਿਹੰਗਾਂ ਸਿੰਘਾਂ ਦੇ ਦਲ ਆ ਉੱਥੇ ਧੁਖਾਈ ਜਾਂਦੀ ਹੈ। ਤੁਸੀਂ ਹਜ਼ੂਰ ਸਾਹਿਬ ਚਲੇ ਜਾਓ, ਤਖਤ ਸਾਹਿਬ 'ਤੇ ਧੁਖਾਉਂਦੇ ਨੇ ਉਹ, ਹੋਰ ਤਖਤਾਂ 'ਤੇ ਨਹੀਂ ਧੁਖਾਉਂਦੇ, ਪਰ ਉੱਥੇ ਧੁਖਦੀ ਹੈ। ਇਵੇਂ ਖਾਲਸਾ ਜੀ ਉਹਦੇ ਨਾਲ ਬੜੀ ਕਿਰਪਾ ਵਰਤਦੀ ਹੈ। ਜੇ ਕਿਸੇ ਨੂੰ ਚਾਹੀਦੀ ਹੋਵੇ, ਦਾਸ ਮਹਾਰਾਜ ਦੀ ਕਿਰਪਾ ਸਦਕਾ ਉਹ ਲਿਆ ਕੇ ਖਾਲਸਾ ਜੀ ਤਿਆਰ ਕਰੇਗਾ। ਤਿਆਰ ਕਰਕੇ ਕੋਸ਼ਿਸ਼ ਕਰਾਂਗੇ ਜਿਹੜੀ ਸੰਗਤ ਨੂੰ ਚਾਹੀਦੀ ਹੋਊਗੀ ਉਹਨੂੰ ਪਹੁੰਚਾ ਦਿਆ ਕਰਾਂਗੇ। ਆਪਾਂ ਹਿਸਾਬ ਲਾ ਲਵਾਂਗੇ ਕਿੰਨੇ ਕੁ ਦੀ ਰਸਤ ਬਣਦੀ ਹੈ। ਦੋ ਹਜ਼ਾਰ ਦੀ ਮੈਨੂੰ ਮਿਲ ਜਾਂਦੀ ਕਈ ਵਾਰ ਜਦੋਂ ਮੈਂ ਕਿਤਿਓਂ ਲੈਂਦਾ, ਪਰ ਉਹਦੇ ਵਿੱਚ ਕਈ ਚੀਜ਼ਾਂ ਨਹੀਂ ਹੁੰਦੀਆਂ। ਦਾਸ ਸੋਚਦਾ ਵੀ ਸਾਰੀਆਂ ਚੀਜ਼ਾਂ ਘਰ ਲਿਆ ਕੇ ਉਹਦੀ ਬਣਾ ਕੇ ਅਤੇ ਫਿਰ ਸੰਗਤ ਨੂੰ ਜਿਹਨੂੰ ਚਾਹੀਦੀ ਹੋਵੇ, ਕਈ ਕਿ ਬਹੁਤ ਸੰਗਤ ਜਿਹੜੀ ਜਾਪ ਕਰਾਉਂਦੀ ਹੈ ਮੰਗ ਵੀ ਲੈਂਦੀ ਹੈ ਵੀ ਜਿਹੜੀ ਉਹ ਰਸਤ ਹੁੰਦੀ ਸਾਨੂੰ ਵੀ ਦੱਸ ਦਿਓ, ਅਤੇ ਜਿਹੜੀ ਬਾਹਰ ਹੈ ਕੋਸ਼ਿਸ਼ ਕਰਾਂਗੇ ਜੇ ਕਿਸੇ ਨੂੰ ਚਾਹੀਦੀ ਹੋਵੇ ਤਾਂ ਖਾਲਸਾ ਜੀ ਆਪਾਂ ਭੇਜ ਵੀ ਸਕਦੇ ਹਾਂ।
ਤੇ ਮਹਾਰਾਜ ਕਿਰਪਾ ਕਰਨ, ਦੀਨ ਦੁਨੀ ਦੇ ਮਾਲਕ ਮਿਹਰਾਂ ਕਰਨ। ਇਹ ਜਿਹੜੀਆਂ ਚੀਜ਼ਾਂ ਬਹੁਤ ਸਮੇਂ ਤੋਂ ਮੈਂ ਸੋਚਦਾ ਸੀ, ਫਿਰ ਮਨ ਕਰਦਾ ਸੀ ਵੀ ਨਹੀਂ, ਪਹਿਲਾਂ ਹੀ ਕਾਰਜ ਬੜੇ ਆ ਤੇ ਇਹ ਨਵਾਂ ਕਾਰਜ ਸ਼ੁਰੂ ਕਰ ਲਿਆ ਤੇ ਫਿਰ ਔਖਾ ਹੋ ਜਾਊਂਗਾ ਮੈਂ, ਤੇ ਇਸ ਕਰਕੇ ਬਾਕੀ ਮਹਾਰਾਜ ਦੀ ਖੇਡ ਹੈ। ਤੇ ਕੱਲ੍ਹ ਪਰਸੋਂ ਬਚਨ ਚੱਲਦੇ ਸਨ ਤੇ ਸਿੰਘਾਂ ਨੇ ਇਹੀ ਬਚਨ ਕੀਤਾ ਸੀ ਵੀ ਭਾਈ ਇਹ ਸੰਗਤ ਜੇ ਇਹ ਧੂਫ ਦਾ ਰੋਜ਼ ਹਰ ਘਰ ਵਿੱਚ ਹੋਵੇ ਨਾ ਤੇ ਧਖਾਈ ਜਾਵੇ ਤੇ ਬੜੀ ਰਹਿਮਤ ਰਹਿੰਦੀ। ਤੇ ਖਾਲਸਾ ਜੀ, ਇਹ ਸਮੱਗਰੀ ਦੀ ਵੀ ਤੁਹਾਨੂੰ ਚੀਜ਼ ਦੱਸਾਂਗਾ, ਮਹਾਰਾਜ ਕਿਰਪਾ ਕਰਨ। ਇੱਕ ਹੱਡਬੀਤੀ ਸਾਡਾ ਗੁਰਸਿੱਖ ਭਾਈ ਹੈ, ਉਹਨੇ ਸਾਨੂੰ ਸੁਣਾਈ ਸੀ, ਉਹ ਵੀ ਆਪ ਜੀ ਦੇ ਕੱਲ੍ਹ ਨੂੰ ਜੇ ਹੋ ਸਕਿਆ ਤੇ ਕੱਲ੍ਹ ਨੂੰ ਦੱਸਾਂਗਾ ਮਹਾਰਾਜ ਦੀ ਕਿਰਪਾ ਨਾਲ ਵੀ ਉਹ ਸਮੱਗਰੀ ਕੀ ਕੁਝ ਕਰਦੀ ਹੈ। ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ਣੀ। ਤੇ ਖਾਲਸਾ ਜੀ, ਮਹਾਰਾਜ ਨੇ ਬਹੁਤ ਕਿਰਪਾ ਕੀਤੀ। ਭੈਣ ਹੁਣ ਇਸ ਟਾਈਮ ਬਾਹਰ ਹੈ, ਪਰ ਕਹਿੰਦੀ ਮੇਰੇ ਕੰਨ ਨੂੰ ਉਸ ਤੋਂ ਬਾਅਦ ਕੋਈ ਦਿੱਕਤ ਨਹੀਂ ਆਈ, ਐਡੀ ਸ਼ਹੀਦਾਂ ਨੇ ਕਿਰਪਾ ਕੀਤੀ ਹੈ। ਤੇ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਤੇ ਮਹਾਰਾਜ ਕਿਰਪਾ ਕਰਨ। ਜਿਹੜਾ ਆਪਾਂ ਰਕਸ਼ਾ ਬਾਪੂ ਜੀ ਨੂੰ ਲੈ ਕੇ ਦਿੱਤਾ, ਦਾਸ ਦੇ ਇੰਸਟਾਗ੍ਰਾਮ ਤੇ ਉਹ ਵੀਡੀਓ ਪਾਈ ਹੋਈ ਹੈ, ਮੈਂ YouTube ਤੇ ਵੀ ਸ਼ਾਇਦ ਪਾਈ ਹੈ, ਆਪ ਜੀ ਦਰਸ਼ਨ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।